ਤੋਂ ਜਾਂ ਮੁੱਖ ਮੰਤਰੀ ਸਾਹਿਬ ਤੋਂ?
ਇੱਕ ਤਾਂ ਜੀ ਅਸੀਂ ਚਾਹੁੰਦੇ ਵੀ ਸੀਐਮ ਤੱਕ ਇਹ ਗੱਲ ਸਾਡੀ ਪਹੁੰਚਣੀ ਚਾਹੀਦੀ ਹੈ ਵੀ ਸਾਡਾ ਇਹ ਜਮਾ ਨਰਕ ਵਾਲਾ ਹੀ ਕੰਮ ਬਣ ਗਿਆ ਜੀ। ਜੇ ਨਾ ਹੀ ਪਹੁੰਚਦਾ ਇਦੋਂ ਤਾਂ ਤਾਂ ਵੀ ਚੰਗੇ ਸੀ ਜੀ। ਜਦੋਂ ਪਹੁੰਚ ਗਿਆ ਤਾਂ ਇਹ ਸਿਰੇ ਲੱਗਣਾ ਚਾਹੀਦਾ ਹੈ। ਇੱਕ ਇਹ ਢਾਹ ਕੇ ਜੀ ਦੁਬਾਰਾ ਬਣਨਾ ਚਾਹੀਦਾ, ਇਹਦੇ ਉੱਪਰ ਪੈਂਚਰ ਜੇ ਲਾ ਕੇ ਪ੍ਰੋਪੋਗੰਡਾ ਨਾ ਕੀਤਾ ਜਾਵੇ ਜੀ।
ਜਾਣੀ ਤੁਸੀਂ ਉਸ ਵੇਲੇ ਬ- ਗੌਰ ਨਹੀਂ ਕੀਤੀ ਵੀ ਕੰਮ ਸਹੀ ਹੋ ਰਿਹਾ ਜਾਂ ਕੋਈ ਵੱਡਾ ਅਧਿਕਾਰੀ ਪਹੁੰਚਿਆ ਨਹੀਂ ਉਦੋਂ ਉਦੋਂ ਉਰੇ?
ਟੁੱਟ ਰਹੀਆਂ ਨੇ, ਬਿਨਾਂ ਪਾਣੀ ਤੋਂ ਟੁੱਟ ਰਹੀਆਂ?
ਬਿਨਾਂ ਪਾਣੀ ਤੋਂ ਜੀ, ਹਜੇ ਕੋਈ ਪਾਣੀ ਨਹੀਂ ਛੱਡਿਆ ਜੀ ਕਿਸੇ ਤਰ੍ਹਾਂ ਦਾ ਉਰੇ।
ਕਿਉਂ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਉਰੇ ਜਿਹੜੀ ਜਿਹੜਾ ਗੋਬਿੰਦਗੜ੍ਹ ਪਿੰਡ ਹੈ ਇੱਥੇ ਸਾਡੀ ਪਿੰਡ ਇਕਾਈ ਬਣੀ ਹੋਈ ਹੈ।
ਜੀ,
ਜੋ ਵੀ ਪਿੰਡ ਇਕਾਈ ਮਤਲਬ ਆਪਣੇ ਸਾਰੇ ਪਿੰਡ ਨੂੰ ਇਕੱਠਾ ਕਰਕੇ ਜੋ ਵੀ ਪਿੰਡ ਇਕਾਈ ਦੀ ਜਾਂ ਪਿੰਡ ਦੀ ਰਾਏ ਬਣੂਗੀ, ਉਹਦੇ ਮੁਤਾਬਕ ਅਸੀਂ ਅਗਲਾ ਐਕਸ਼ਨ ਹੈ ਜਿਹੜਾ ਇਹ ਜਿਹੜਾ ਸੂਆ ਟੁੱਟਿਆ ਹੈ, ਯਾਨੀ ਤਿੰਨ ਵਾਰੀ ਇਹ ਸੂਆ ਟੁੱਟ ਚੁੱਕਿਆ, ਯਾਨੀ ਬਾਰਿਸ਼ਾਂ ਦਾ ਪਾਣੀ ਨਾਲ ਹੀ ਟੁੱਟਿਆ ਕਿ ਇੱਥੋਂ ਜਾਣੀ ਨਹਿਰੀ ਪਾਣੀ ਨਹੀਂ ਹਜੇ ਤੱਕ ਇੱਥੇ ਆਇਆ। ਵੀ ਅਸੀਂ ਫਿਰ ਉਹਦੇ ਤੇ ਜਿਹੜੀ ਤਕੜਾ ਐਕਸ਼ਨ ਕਰਾਂਗੇ ਜੇ ਸਰਕਾਰ ਨੇ ਇੱਧਰ ਨਾ ਧਿਆਨ ਦਿੱਤਾ, ਇਹ ਸੂਏ ਨੂੰ ਜਿਵੇਂ ਪਿੰਡ ਵਾਲੇ ਕਹਿੰਦੇ ਨੇ ਜੇ ਉਸ ਢੰਗ ਨਾਲ ਦੁਬਾਰੇ ਨਾ ਬਣਾਇਆ।
ਨਾ ਬਣਾਇਆ।
ਹਾਂਜੀ।
ਤੇ ਫਿਰ ਐਸਡੀਓ ਸਾਹਿਬ ਨੂੰ ਮਿਲੇ ਸੀ, ਕੀ ਕਹਿੰਦੇ ਜੀ?
ਐਸਡੀਓ ਸਾਹਿਬ ਨੂੰ ਜਦੋਂ ਵੀ ਮਿਲਣ ਦਾ ਤਾਂ ਮਤਲਬ ਉਹਨਾਂ ਨੇ ਜੀ ਸਾਡਾ ਕੰਮ ਇਹ ਰੋਕਤਾ ਜੀ। ਹੁਣ ਤਾਂ ਮਿਲੇ ਤੇ ਮਾਤਰ ਜਦੋਂ ਪਹਿਲਾਂ ਉਹਨਾਂ ਨੂੰ ਮਿਲ ਕੇ ਉਹਨੂੰ ਕਹਿਣਾ ਚਾਹਿਆ ਸੀ ਨੇ, ਜਦੋਂ ਪਹਿਲੀ ਵਾਰ ਟਾਕੀ ਲੱਗੀ ਸੀ ਜੀ, ਉਹਨਾਂ ਨੇ ਸਮਾਂ ਉਲਟਿਆ ਸਾਡੇ ਤੇ ਦਬਾਅ ਪਾਉਣ ਦੇ ਮਾਰਿਆ ਨੇ ਜਾ ਕੇ ਥਾਣੇ 'ਚ ਸਾਜ ਲਈ ਤੇ ਸਾਡੇ ਵੀਹ ਪੱਚੀ ਬੰਦਿਆਂ ਤੇ ਅਣਪਛਾਤੇ ਪਰਚੇ ਦਾ ਕਹਾਤਾ ਜੀ ਉਹਨਾਂ ਤੋਂ।
ਹਾਂ। ਹਾਂ। ਪਰਚਾ ਕਾਹਦਾ?
ਪਰਚਾ ਕਰਾਉਣ ਲੱਗੇ ਜੀ, ਕਹਿੰਦੇ ਵੀ ਸਾਨੂੰ ਰੋਕਦੇ ਨੇ ਕਿ ਮਤਲਬ ਇਹ ਕਹਿੰਦੇ ਨੇ ਮਟੀਰੀਅਲ ਗਲਤ ਹੈਗਾ।
ਨਹੀਂ ਕਹਿਣ ਤੇ ਪਰਚਾ?
ਇੰਨਾ ਕਹਿਣ ਤੇ ਵੀ ਇਹ ਬੰਦੇ ਦਬ ਜਾਣ ਜੀ, ਕੋਈ ਬੋਲੇ ਨਾ ਸਾਡੇ ਮੂਹਰੇ। ਕੋਈ ਉਹਨਾਂ ਨੂੰ ਕੁਝ ਬੋਲਿਆ ਨਹੀਂ, ਬਸ ਇੰਨਾ ਹੀ ਕਹਿੰਦੇ ਰਹੇ ਵੀਹ ਹਜ਼ਾਰ ਦੇਖ ਲਓ ਮਾੜਾ ਚੱਜ ਨਾਲ ਬਣਾ ਦਿਓ। ਜੇ ਕੋਈ ਐਂ ਕਹਿੰਦੀ, ਕਹਿੰਦੇ ਸਾਨੂੰ ਤਾਂ ਬਾਰ-ਬਾਰ ਆ ਕੇ ਕਹੀ ਜਾਨੂੰ ਚੱਜ ਨਾਲ ਬਣਾ ਦਿਓ। ਜਦੋਂ ਕੋਈ ਬਣੇ ਹੀ ਨਹੀਂ ਚੱਜ ਨਾਲ, ਫਿਰ ਤਾਂ ਕਹਿਣਾ ਹੀ ਹੈ ਲੋਕਾਂ ਨੇ।
ਬਿਲਕੁਲ, ਬਾਰ-ਬਾਰ ਟੁੱਟ ਰਿਹਾ ਜੀ, ਉਲਟਾ ਪਰਚਾ।
ਉਲਟਾ ਹੀ ਜਾ ਕੇ ਉਹਨਾਂ ਨੇ ਕਹਿੰਦੇ ਵੀ ਅਣਪਛਾਤੇ ਬੰਦਿਆਂ ਤੇ ਪਰਚੇ ਕਰਾਤੇ ਜੀ।
ਅੱਛਾ, ਕਾਇ ਤੇ ਕਰਾਤੇ?
ਵੀਹ ਪੱਚੀ, ਵੀਹ ਪਤਾ ਨਹੀਂ ਪੱਚੀ ਦੇ ਤਕਰੀਬ ਨਹੀਂ, ਪੱਚੀ ਬੰਦੇ ਦੇ ਤਕਰੀਬ ਬੰਦੇ ਲਿਖਾਈ ਹੋਏ ਹੈ।
ਦੇਖ ਸਕਦੇ ਹੋ ਲਾਲੂ ਸਾਹਿਬ ਦੋਸਤੋ ਵੀ ਪਾਣੀ ਨਸੀਬ ਨਹੀਂ ਹੋਇਆ।
ਨਾਮ ਆ ਜੀ ਆਪਣਾ?
ਆਪਣਾ ਨਾਮ ਅਮਰਜੀਤ ਸਿੰਘ ਹੈ ਜੀ।
ਕਿੰਨੀ ਪਰਚਿਆਂ ਦੀ ਗੱਲ ਕਰ ਰਹੇ ਸੀ, ਕਿੰਨੇ ਪਰਚੇ ਪਾਏ ਗਏ ਨੇ?
ਵੀਹ ਬੰਦੇ, ਪੱਚੀ ਵੀਹ ਪੱਚੀ ਬੰਦੇ ਤੇ ਅਣਪਛਾਤਿਆਂ ਦੇ ਪਰਚੇ ਕਰਾਏ ਨੇ ਇਹਨਾਂ ਜੀ।
ਕੀ ਕਾਰਨ ਕੀ ਦੱਸਿਆ ਗਿਆ ਪਰਚੇ?
ਕਾਰਨ ਇਹ ਸੀ ਜੀ, ਜਦੋਂ ਅਸੀਂ ਇਹ ਸੂਆ ਬਣ ਰਿਹਾ ਸੀ, ਅਸੀਂ ਮਹਿਕਮੇ ਨੂੰ ਕਹਿੰਦੇ ਸੀ ਵੀ ਇਹਦੇ ਉੱਤੇ ਤੁਸੀਂ ਲਤੜਾਈ ਕਰੋ, ਪੂਰੀ ਲਤੜਾਈ ਕਰਕੇ ਫੇਰ ਸੂਆ ਬਣਾਓ।
ਠੀਕ ਹੈ ਜੀ। ਠੀਕ ਹੈ ਜੀ।
ਉਹ ਉਹਨਾਂ ਨੇ ਆਖਿਆ ਵੀ ਸਾਨੂੰ ਇਹ ਟੋਕਾ ਟਾਕੀ ਕਰਦੇ ਨੇ, ਇਸ ਕਰਕੇ ਡਰਾਵੇ ਦੇ ਮਾਰੇ ਫਿਰ ਐਸ ਐਸਐਸਓ ਸਾਹਿਬ ਵੀ ਆਏ, ਐਸਆਈ ਵੀ ਆਇਆ, ਉਹ ਸਾਨੂੰ ਕਹਿੰਦਾ ਵੀ ਪਿੱਛੇ ਬਹਿ ਜਾਓ, ਆਪਦੇ ਹੱਦ 'ਚ ਬੈਠੋ, ਸੂਏ ਦੇ ਹੱਦ 'ਚ ਤੁਸੀਂ ਆ ਕੇ ਕੋਈ ਦਖਲਅੰਦਾਜ਼ੀ ਨਹੀਂ ਕਰਨੀ।
ਠੀਕ ਹੈ ਜੀ। ਜਾਣੀ ਇਹ ਸਾਰਾ ਘਟੀਆ ਮਟੀਰੀਅਲ ਲੱਗਿਆ ਤੇ।
ਸਾਰਾ ਘਟੀਆ ਜੀ, ਆਹ ਦੇਖ ਲਓ ਅੱਗੇ, ਆਹ ਦੇਖ ਲਓ, ਸਾਰਾ ਬੈਠਾ ਪਿਆ, ਦੇਖੋ ਜੀ।
ਘਟੀਆ ਚਾਹੇ ਵਧੀਆ ਜੀ, ਥੱਲੇ ਲਤੜਾਈ ਨਹੀਂ ਹੋਈ, ਥੱਲੇ ਦੇ ਕਾਰਨ
ਟਾਕੀ ਨਹੀਂ, ਆਹ ਦੇਖੋ ਜੀ। ਸਾਰਾ ਡੁਪਲੀਕੇਟ ਕੰਮ ਹੋਇਆ।
ਠੀਕ ਹੈ ਜੀ। ਹੁਣ ਕੀ ਮੰਗ ਹੈ ਜੀ ਆਪਣੀ?
ਮੰਗ ਤਾਂ ਸਾਡੀ ਇਹੀ ਹੈ ਜੀ ਪ੍ਰਸ਼ਾਸਨ ਨੂੰ ਵੀ ਇਹ ਸੂਆ ਦੁਬਾਰੇ ਬਣਾਇਆ ਜਾਵੇ, ਠੇਕੇ ਤੇ ਠੇਕੇਦਾਰ ਤੇ ਬਣਦੀ ਕਾਰਵਾਈ ਕਰੀ ਜਾਵੇ।
ਜਿਹੜਾ ਪੈਸਾ ਲੱਗਿਆ ਗਿਆ ਉਹ ਫਿਰ ਉਹ ਉਹ ਕੌਣ ਜ਼ਿੰਮੇਵਾਰ ਹੈ ਜੀ ਇਹਦਾ?
ਉਹ ਠੇਕੇਦਾਰ ਹੋਵੇ ਜੀ।
ਜੀ ਉਹ ਤੋਂ ਦੁਬਾਰੇ ਬਣਵਾਇਆ ਜਾਵੇ।
ਦੁਬਾਰੇ ਬਣਵਾਇਆ ਜਾਵੇ।
ਵੀ ਉਸੇ ਪੈਸਿਆਂ ਦੇ ਵਿੱਚ ਹੀ?
ਉਸੇ ਪੈਸੇ 'ਚ ਹੀ ਬਣਵਾਇਆ, ਉਹਦੀ ਕਾਰਵਾਈ ਕ- ਕਰਨੀ ਫੇਰ ਹੀ ਬਣੂਗਾ।
ਜਿਹੜੇ ਪਰਚੇ ਹੋਏ ਨੇ ਉਹਨਾਂ ਦੀ ਕੀ ਮੰਗ ਕਰਦੇ?
ਉਹ ਕੈਂਸਲ ਕਰਾਇਆ ਜਾਵੇ।
ਠੀਕ ਹੈ ਜੀ। ਮਾਮਲਾ ਪਿੱਛੇ ਵੀ ਭਖਿਆ ਸੀਗਾ, ਮੈਂ ਵੀਡੀਓ ਦੇਖੀ ਸੀ ਇਹ, ਤੇ ਜਾਣੀ ਹੁਣ ਫੇਰ ਦੁਬਾਰੇ ਕੀ ਕਾਰਨ ਆ ਜੀ, ਕੀ ਹੋ ਗਿਆ ਇਹ, ਕਿੱਥੇ ਖੜੇ ਹੋ ਤੁਸੀਂ ਅੱਜ?
ਮਸਲਾ ਤਾਂ ਜੀ ਇਹ ਇੱਕ ਸਾਲ ਤੋਂ ਦੋ ਤਿੰਨ ਮਹੀਨੇ ਦੇ ਤਕਰੀਬਨ ਭਖੀ ਹੋਇਆ ਜੀ। ਕਿਉਂ ਜਦੋਂ ਕੋਈ ਵੀ ਸਾਡੀ ਪ੍ਰਸ਼ਾਸਨ ਸਾਰ ਨਹੀਂ ਲੈ ਰਿਹਾ, ਇਹ ਕੰਮ ਘਟੀਆ ਹੀ ਘਟੀਆ ਹੋ ਰਿਹਾ ਜੀ।
ਜਾਣੀ ਤੁਸੀਂ ਇੰਨੇ ਡੂੰਘੇ ਖੜੇ ਹੋ, ਇਹ ਸਾਰਾ ਜਾਣੀ ਵਿੱਚ ਦਬਿਆ ਹੋਇਆ।
ਇਹ ਜੀ ਦਬਿਆ ਸੀ ਤਾਂ ਪਾਣੀ ਨਹਿਰ ਦਾ ਪਾਣੀ ਛੱਡਿਆ ਵੀ ਨਹੀਂ ਹੈਗਾ ਜੀ, ਪਹਿਲਾਂ ਹੀ ਦਬ ਚੱਲਿਆ। ਆਹ ਦੇਖ ਲਓ, ਮੀਂਹ ਆਇਆ ਸੀਗਾ, ਮੀਂਹ ਦਾ ਲਾ ਲਓ ਕਿੰਨਾ ਕੁ ਵਜਨ ਹੋਊ ਇਹਦੇ ਉੱਪਰ।
ਮੀਂਹ ਤਾਂ ਪਈ ਨਹੀਂ ਐਤਕੀ, ਮੀਂਹ ਕਿਹੜਾ ਪਿਆ।
ਥੋੜਾ ਮੀਂਹ ਸਾਰੇ ਪੰਜਾਬ ਨੂੰ ਪਤਾ ਹੀ ਕਿੰਨਾ ਕੁ ਪੈਣਾ ਹੈਗਾ। ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਦੇਖ ਲਓ, ਉਹਦੇ ਨਾਲ ਹੀ ਇਹ ਸਾਰਾ ਜਰਕ ਦੇ ਨੀਚੇ ਨੀਚੇ ਬੈਠ ਗਿਆ ਜੀ।
ਕਣੀਆਂ ਕਣੀਆਂ ਹੀ ਆਈਆਂ ਦੀਆਂ, ਕਣੀਆਂ ਨਾਲ ਲਾ ਲਓ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਜੀ ਹੁਣ ਤੁਸੀਂ ਪ੍ਰਸ਼ਾਸਨ ਤੋਂ ਜਾਂ ਮੁੱਖ ਮੰਤਰੀ ਸਾਹਿਬ ਤੋਂ?
ਇੱਕ ਤਾਂ ਜੀ ਅਸੀਂ ਚਾਹੁੰਦੇ ਵੀ ਸੀਐਮ ਤੱਕ ਇਹ ਗੱਲ ਸਾਡੀ ਪਹੁੰਚਣੀ ਚਾਹੀਦੀ ਹੈ ਵੀ ਸਾਡਾ ਇਹ ਜਮਾ ਨਰਕ ਵਾਲਾ ਹੀ ਕੰਮ ਬਣ ਗਿਆ ਜੀ। ਜੇ ਨਾ ਹੀ ਪਹੁੰਚਦਾ ਇਦੋਂ ਤਾਂ ਤਾਂ ਵੀ ਚੰਗੇ ਸੀ ਜੀ। ਜਦੋਂ ਪਹੁੰਚ ਗਿਆ ਤਾਂ ਇਹ ਸਿਰੇ ਲੱਗਣਾ ਚਾਹੀਦਾ। ਇੱਕ ਇਹ ਢਾਹ ਕੇ ਜੀ ਦੁਬਾਰਾ ਬਣਨਾ ਚਾਹੀਦਾ, ਇਹਦੇ ਉੱਪਰ ਪੈਂਚਰ ਜੇ ਲਾ ਕੇ ਪ੍ਰੋਪੋਗੰਡਾ ਨਾ ਕੀਤਾ ਜਾਵੇ ਜੀ।
ਜਾਣੀ ਤੁਸੀਂ ਉਸ ਵੇਲੇ ਬ- ਗੌਰ ਨਹੀਂ ਕੀਤੀ ਵੀ ਕੰਮ ਸਹੀ ਹੋ ਰਿਹਾ ਜਾਂ ਕੋਈ ਵੱਡਾ ਅਧਿਕਾਰੀ ਪਹੁੰਚਿਆ ਨਹੀਂ ਉਦੋਂ ਉਦੋਂ ਉਰੇ?
ਇਹ ਜੀ ਜੇਈ ਤੇ ਐਡੀਓ ਦੀ ਦੇਖ ਰੇਖ 'ਚ ਬਣਿਆ ਜੀ।
ਅੱਛਾ ਜੀ।
ਜਦੋਂ ਕਿਸਾਨ ਉਰੇ ਜ਼ਿਆਦਾ ਕਹਿਣ ਲੱਗੇ ਵੀ ਤੁਸੀਂ ਇਹਦੀ ਲਤੜਾਈ ਨਹੀਂ ਕਰ ਰਹੇ, ਤਾਂ ਉਦੋਂ ਵੀਹ ਪੱਚੀ ਕਿਸਾਨਾਂ ਤੇ ਵਾਰ-ਵਾਰ ਉਹੀ ਗੱਲ ਆਉਂਦੀ ਹੈ ਵੀ ਇਹਨਾਂ ਨੇ ਪਰਚੇ ਦੱਬਦੇ ਜੀ।
ਠੀਕ ਹੈ ਜੀ।
ਉਰੇ ਐਸਆਈ ਨਰਿੰਦਰ ਸਿੰਘ ਨੂੰ ਬਿਠਾਤਾ, ਉਹ ਕਹਿੰਦਾ ਜਿਵੇਂ ਮਰਜ਼ੀ ਫੱਟੇ ਚੱਕੀ ਚੱਲ ਤੂੰ, ਮੈਂ ਉਰੇ ਬੈਠਿਆ। ਤਾਂ ਕਿਸਾਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ, ਤਾਂ ਡਰਦੇ ਕਿਸਾਨ ਆਪਦੇ ਖੇਤ ਆਉਣੋਂ ਹਟ ਗਏ ਜੀ। ਫਿਰ ਇਹਨਾਂ ਨੇ ਆਪਦੀ ਮਨਮਰਜ਼ੀ ਕਰੀ ਜੀ ਠੇਕੇਦਾਰ ਨੇ। ਆਹ ਤੁਸੀਂ ਦੇਖ ਸਕਦੇ ਹੋ ਤੇੜਾਂ, ਆਹ ਟੋਆ ਦੇਖ ਸਕਦੇ ਹੋ। ਇੱਕ ਸਾਲ ਤਿੰਨ ਮਹੀਨਿਆਂ ਤੋਂ ਇਹ ਜਿਹੜੀ ਲੜਾਈ ਹੈ ਜਾਰੀ ਹੈ ਜੀ। ਪਰ ਪੰਜਾਬ ਸਰਕਾਰ ਨੂੰ ਵੀਡੀਓ ਚੀਮਾ ਸਾਹਿਬ ਨੂੰ ਪਾਈਆਂ ਹੋਈਆਂ ਨੇ, ਪਰ ਉਹ ਦੋ ਅਫਸਰ ਇਹਨਾਂ ਨੇ ਕਰਪਸ਼ਨ ਅਫਸਰ ਜਿਨ੍ਹਾਂ ਦੀ ਮਿਲੀ ਭੁਗਤ ਨਾਲ ਇਹ ਕੰਮ ਹੋਇਆ, ਉਹ ਬਦਲ ਜ਼ਰੂਰ ਦਿੱਤੇ, ਪਰ ਨਾ ਠੇਕੇਦਾਰ ਤੇ ਕਾਰਵਾਈ ਹੋਈ ਨਾ ਜੇਈ ਸਾਹਿਬ ਤੇ ਹੋਈ ਹੈ।
ਜਿਹੜਾ ਇਹ ਪੈਸਾ ਜਾਣੀ ਬਰਬਾਦ ਹੋਇਆਗਾ ਜਿਹੜਾ ਆਪਣਾ ਸੂਏ ਦੇ ਉੱਪਰ, ਇਹਦੀ ਭਰਪਾਈ ਕੌਣ ਕਰੂਗਾ ਹੁਣ?
ਇਹਦੀ ਤਾਂ ਲੋਕ ਕਰਨਗੇ ਜੀ, ਟੈਕਸਾਂ ਦੇ ਲੋਕਾਂ ਦੇ ਟੈਕਸਾਂ ਚੋਂ ਜੇਬਾਂ ਚੋਂ ਪੈਸਾ ਜਾਂਦਾ ਹੈ, ਇਹ ਪੈਸਾ ਬਰਬਾਦ ਹੋ ਰਿਹਾ। ਐਸਡੀਓ ਸਾਹਿਬ ਨੂੰ ਕਲੇਮ ਪਾਉਣਾ ਚਾਹੀਦਾ ਜਾਂ ਠੇਕੇਦਾਰ ਨੂੰ ਪਾਉਣਾ ਚਾਹੀਦਾ। ਜਿਹੜਾ ਠੇਕੇਦਾਰ ਇੱਕ ਵਧੀਆ ਮਟੀਰੀਅਲ ਲਾ ਕੇ ਇੱਕ ਵਧੀਆ ਸੂਆ ਨਹੀਂ ਬਣਾ ਸਕਦਾ, ਫਿਰ ਉਹ ਤਾਂ ਪਰਚੇ ਦੇ ਹੱਕਦਾਰ ਹੈ ਜੀ, ਜੇਲ੍ਹ ਦਾਖਲ ਕਰਨਾ ਚਾਹੀਦਾ ਉਹਨੂੰ।
ਜਾਣੀ ਉਹ ਮਾਨ ਸਾਹਿਬ ਤਾਂ ਕਹਿੰਦੇ ਨੇ ਜ਼ੀਰੋ ਟੋਲਰੈਂਸ ਆ ਸਾਡੀ ਉਰੇ, ਵੀ ਅਸੀਂ ਕੋਈ ਕਰਪਸ਼ਨ ਨਹੀਂ ਹੋਣ ਦੇਣੀ। ਇਹ ਕਰਪਸ਼ਨ ਸਿੱਧੀ ਮੱਥੀ ਆ।
ਨਹੀਂ, ਮਾਨ ਸਰਕਾਰ ਦੀ ਚੰਗੀ ਸੋਚ ਹੋਊ ਜੀ, ਜਿਹੜੀ ਅਫਸਰਸ਼ਾਹੀ ਹੈ, ਪੱਕੀ ਸਰਕਾਰ ਹੈ, ਜਾਂ ਠੇਕੇਦਾਰ ਨਾਲ ਮਿਲੀ ਭੁਗਤ ਹੋ ਗਏ ਮਾਨ ਸਾਹਿਬ ਇਹਨਾਂ ਨੂੰ ਹਾਂ ਜਾਂਚ ਹੋਣੀ ਚਾਹੀਦੀ।
ਜਾਂਚ ਹੋਣੀ ਚਾਹੀਦੀ ਹੈ ਇਹਦੀ।
ਕਹਿੰਦੇ ਜੀ ਚੱਲ ਰਹੀ ਹੈ ਇਹਦੀ ਵਿਜੀਲੈਂਸ ਕਮੇਟੀ ਦੀ ਜਾਂਚ ਜੀ, ਵਿਜੀਲੈਂਸ ਰਾਹੀਂ ਇਹਦੀ ਜਾਂਚ ਚੱਲ ਰਹੀ ਹੈ, ਪਰ ਕੋਈ ਅਫਸਰ ਦਾ ਅਜੇ ਤੱਕ ਸਸਪੈਂਡ ਵੀ ਨਹੀਂ ਹੋਇਆ ਜੀ। ਮਤਲਬ ਦੀ ਗੱਲ ਤਾਂ ਦੂਰ ਹੈ, ਤਾਂ ਘੱਟੋ ਘੱਟ ਅਫਸਰਾਂ ਨੂੰ ਸਖਤ ਸਿਖਾਉਣਾ ਚਾਹੀਦਾ ਸੀ। ਠੇਕੇਦਾਰ ਤੇ ਕਾਰਵਾਈ ਹੁੰਦੀ, ਪਰਚਾ ਹੋ ਜਾਂਦਾ ਸੀ, ਮੰਨ ਲੈਂਦੇ, ਸਾਨੂੰ ਸੰਤੁਸ਼ਟੀ ਹੋ ਜਾਂਦੀ ਜੀ, ਪਰ ਕਾਰਵਾਈ ਤਾਂ ਕਿਸੇ ਦਿਨ ਵੀ ਨਹੀਂ ਹੋ ਰਹੀ। ਦੁਬਾਰੇ ਟਾਕੀ ਜੀ ਲਾ ਕੇ ਵਗ ਜਾਂਦੇ ਨੇ। ਠੇਕੇਦਾਰ ਪ੍ਰਤੀ ਕੋਈ ਵੀ ਅਫਸਰ ਮੂੰਹ ਨਹੀਂ ਖੋਲ ਰਿਹਾ ਜੀ ਵੀ ਇਹ ਠੇਕੇਦਾਰ ਦੀ ਮਿਲੀ ਭੁਗਤ ਨਾਲ ਉਹਨੇ ਮਟੀਰੀਅਲ ਮਾੜਾ ਲਾਇਆ ਜਾਂ ਉਹਨੇ ਲਤੜਾਈ ਨਹੀਂ ਕਰੀ ਵੀ ਤਾਂ ਸੂਆ ਟੁੱਟ ਰਿਹਾ ਜੀ। ਇਹ ਉਰੇ ਤਾਂ ਪਰਚੇ ਮਿਲੇ ਨੇ ਜੀ, ਡਰ ਦਾ ਮਾਹੌਲ ਹੈ, ਕੋਈ ਕਿਸਾਨ ਆਉਂਦਾ ਨਹੀਂ ਇੱਕ ਜਥੇਬੰਦੀ ਤੋਂ ਬਿਨਾਂ ਹੈ ਜੀ।
ਇਹ ਕਿੰਨੀ ਲੰਬਾਈ ਹੈ ਜੀ ਸੂਏ ਦੀ ਸਾਰੀ ਇਹਦੀ? ਲੰਬਾਈ ਕਿੰਨੀ ਹੈ ਇਹਦੀ?
ਲਵਾ ਕਿੰਨੀ
ਦਸ ਹਜ਼ਾਰ ਚਾਰ ਸੌ ਉਣਾਨਵੇਂ, ਦਸ ਹਜ਼ਾਰ ਚਾਰ ਸੌ ਉਣਾਨਵੇਂ, ਦਸ ਹਜ਼ਾਰ ਚਾਰ ਸੌ ਉਣਾਨਵੇਂ ਆਰ ਡੀ ਹੈ ਜੀ ਇਹਦੀ।
ਅੱਛਾ ਜੀ, ਦਸ ਹਜ਼ਾਰ ਚਾਰ ਸੌ ਉਣਾਨਵੇਂ। ਠੀਕ ਆ ਜੀ, ਠੀਕ ਆ, ਠੀਕ ਆ।
ਤੁਸੀਂ ਆ ਜਾਓ ਬਾਹਰੇ ਹੁਣ।
ਆ ਜਾਓ।
ਸੋ ਦੇਖ ਰਹੇ ਹੋ ਤੁਸੀਂ ਗੋਬਿੰਦਗੜ੍ਹ ਜੇਜੀਆਂ ਤੋਂ ਸਿੱਧੀਆਂ ਤਸਵੀਰਾਂ, ਜੋ ਕਿਸਾਨਾਂ ਦੇ ਸੁੱਖ ਦੇ ਲਈ ਜਾਣੀ ਪਾਣੀ ਦੇ ਲਈ ਅਹ, ਸੂਆ ਬਣਾਇਆ ਗਿਆ ਸੀ, ਉਹ ਢੇਰ ਢੇਰੀ ਹੋ ਗਿਆ ਤੇ ਕਿਸਾਨਾਂ ਦੀ ਮੰਗ ਹੈ ਇਹਨੂੰ ਦੁਬਾਰਾ ਬਣਾਇਆ ਜਾਵੇ ਤੇ ਜੋ ਵੀ ਦੋਸ਼ੀ ਹੈਗਾ, ਜੋ ਵੀ ਕਰਪਸ਼ਨ ਕੀਤੀ ਹੈ, ਜਿਹਨੇ ਘਟੀਆ ਮਟੀਰੀਅਲ ਵਰਤਿਆ, ਉਹ ਤੇ ਕਾਰਵਾਈ ਦੀ ਮੰਗ ਕਰ ਰਹੇ ਨੇ।
ਦੇਖ ਲਓ ਸਿੱਧੀਆਂ ਤਸਵੀਰਾਂ ਤੁਸੀਂ ਗੋਬਿੰਦਗੜ੍ਹ ਜੇਜੀਆਂ ਤੋਂ।
ਹੋਣੀ ਚਾਹੀਦੀ ਹੈ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਘਟੀਆ ਠੇਕੇਦਾਰ
ਮੁਰਦਾਬਾਦ।
ਐਸਡੀਓ ਘਟੀਆ
ਮੁਰਦਾਬਾਦ, ਮੁਰਦਾਬਾਦ।
ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੀ ਆਵਾਜ਼ ਦੱਬਣ ਵਾਲਾ ਐਸਆਈ ਨਰਿੰਦਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਤੇ ਪਰਚੇ ਪਾਉਣੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕਾਂ ਤੇ ਅਣਪਛਾਤੇ ਕਿਸਾਨਾਂ ਦੇ ਪਰਚੇ ਪਾਉਣੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕਾਂ ਦੀ ਆਵਾਜ਼ ਨੂੰ ਦੱਬਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾੜਾ ਪਿੱਛੇ ਵੀ ਭਖਿਆ ਸੀਗਾ, ਮੈਂ ਵੀਡੀਓ ਦੇਖੀ ਸੀ ਇਹ ਤੇ ਜਾਣੀ ਹੁਣ ਫੇਰ ਦੁਬਾਰੇ ਕੀ ਕਾਰਨ ਆ ਜੀ, ਕੀ ਹੋ ਗਿਆ ਇਹ, ਕਿੱਥੇ ਖੜੇ ਹੋ ਤੁਸੀਂ ਅੱਜ?
ਮਸਲਾ ਤਾਂ ਜੀ ਇਹ ਇੱਕ ਸਾਲ ਤੋਂ ਦੋ ਤਿੰਨ ਮਹੀਨੇ ਦੇ ਤਕਰੀਬਨ ਭਖੀ ਹੋਇਆ ਜੀ। ਕਿਉਂ ਜਦੋਂ ਕੋਈ ਵੀ ਸਾਡੀ ਪ੍ਰਸ਼ਾਸਨ ਸਾਰ ਨਹੀਂ ਲੈ ਰਿਹਾ, ਇਹ ਕੰਮ ਘਟੀਆ ਹੀ ਘਟੀਆ ਹੋ ਰਿਹਾ ਜੀ।
ਜਾਣੀ ਤੁਸੀਂ ਇੰਨੇ ਡੂੰਘੇ ਖੜੇ ਹੋ, ਇਹ ਸਾਰਾ ਜਾਣੀ ਵਿੱਚ ਦਬਿਆ ਹੋਇਆ।
ਇਹ ਜੀ ਦਬਿਆ ਸੀ ਤਾਂ ਪਾਣੀ ਨਹਿਰ ਦਾ ਪਾਣੀ ਛੱਡਿਆ ਵੀ ਨਹੀਂ ਹੈਗਾ ਜੀ, ਪਹਿਲਾਂ ਹੀ ਦਬ ਚੱਲਿਆ। ਆਹ ਦੇਖ ਲਓ, ਮੀਂਹ ਆਇਆ ਸੀਗਾ, ਮੀਂਹ ਦਾ ਲਾ ਲਓ ਕਿੰਨਾ ਕੁ ਵਜਨ ਹੋਊ ਇਹਦੇ ਉੱਪਰ।
ਮੀਂਹ ਤਾਂ ਪਈ ਨਹੀਂ ਐਤਕੀ ਮੀਂਹ।
ਥੋੜਾ ਮੀਂਹ ਸਾਰੀ ਪੰਜਾਬ ਨੂੰ ਪਤਾ ਹੀ ਕਿੰਨਾ ਕੁ ਪੈਣਾ ਹੈਗਾ। ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਦੇਖ ਲਓ, ਉਹਦੇ ਨਾਲ ਹੀ ਇਹ ਸਾਰਾ ਜਰਕ ਦੇ ਨੀਚੇ ਨੀਚੇ ਬੈਠ ਗਿਆ ਜੀ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਜੀ ਹੁਣ ਤੁਸੀਂ ਪ੍ਰਸ਼ਾਸਨ ਤੋਂ?